ਕਿਸਾਨਾਂ ਦਾ ਅੰਦੋਲਨ ਕ- ਕਰੀਬ ਚੌਵੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਾ ਹੈ ਤੇ ਕੱਪੜੇ ਧੋਣ ਦੀਆਂ ਮਸ਼ੀਨਾਂ ਕਿਸਾਨਾਂ ਵੱਲੋਂ ਇੱਥੇ ਲਗਾ ਦਿੱਤੀਆਂ ਗਈਆਂ ਨੇ।
ਰਾਜੀ ਚਾਰ ਚਾਰ ਪੰਜ ਪੰਜ ਦਿਨ ਹੋ ਗਏ ਸੀ, ਬਜ਼ੁਰਗ ਗੰਦੇ ਕੱਪੜੇ ਪਾ ਕੇ ਫਿਰਦੇ ਸੀ, ਬਹੁਤ ਮਹਿਸੂਸ ਹੋਇਆ। ਫਿਰ ਅਸੀਂ ਕਿਹਾ ਵੀ ਇਹ ਕੰਮ ਬਹੁਤ ਜ਼ਰੂਰੀ ਹੈ ਬਜ਼ੁਰਗਾਂ ਵਾਸਤੇ।
ਸਰਕਾਰ ਲੱਗਦਾ ਕਿ ਤੁਹਾਡੀ ਝੁਕੂਗੀ ਕਿ ਨਹੀਂ?
ਹਾਂਜੀ, ਸਰਕਾਰ ਨੂੰ ਤਾਂ ਝੁਕਣਾ ਹੀ ਝੁਕਣਾ।
ਨਾਲੇ ਪਿਛਲੇ ਅੰਦੋਲਨ ਤੋਂ ਸਿੱਖੇ ਆ, ਉੱਥੇ ਵੀ ਇਹ ਕੁਝ ਚੱਲਦਾ, ਮਾਹੌਲ ਬਣ ਗਿਆ ਸੀ, ਤਾਂ ਇੱਥੇ ਵੀ ਹੁਣ ਮਾਹੌਲ ਪੂਰਾ ਉਵੇਂ ਬਣ ਗਿਆ ਜਿੱਦਾਂ ਜਿਵੇਂ ਸਿੰਘੂ ਤੇ ਸੀ।
ਕਿ ਮੋਰਚੇ ਕੱਢਤੇ ਫਿਰ ਅੱਗੇ ਗਰਮੀ ਵੀ ਆ ਰਹੀ ਹੈ ਅੱਗੇ ਫਿਰ।
ਹਾਂਜੀ, ਹਜੇ ਤਾਂ ਫਿਲਹਾਲ ਪੱਕੇ, ਬਾਕੀ ਗੌਰਮੈਂਟ ਤੇ ਆ, ਦੇਖੋ ਅਗਲੀ ਰਣਨੀਤੀ ਕੀ ਬਣਦੀ ਆ। ਜੇ ਅਸੀਂ ਤਾਂ ਜਿੱਦਾਂ ਪੈਦਲ ਜਾ ਕੇ ਉੱਥੇ ਸ਼ਾਂਤੀਪੂਰਵਕ ਬੈਠਾਂਗੇ, ਬੈਠਦੇ ਆ ਕਿਸਾਨ, ਉੱਦਾਂ ਹੀ ਅਸੀਂ ਟਰੈਕਟਰ ਟਰਾਲੀ ਲੈ ਕੇ ਉੱਥੇ ਬਹਿ ਜਾਵਾਂਗੇ। ਇਹ ਆ ਕਿ ਇਹਦੇ ਵਿੱਚ ਸਾਡਾ ਘਰ ਆ, ਤੇ ਉਹਨਾਂ ਨੇ ਤਾਂ ਹੁਣ ਸਾਫ਼ ਕਰਤਾ ਕਿ ਬਈ ਅਸੀਂ ਸਾਡੀ ਕਿਸਾਨ ਦੇ ਨਾਲ ਤਾਂ ਮਤਲਬ ਕਿ ਵੈਰ ਹੀ ਆ, ਮਿੱਤਰਤਾ ਨਹੀਂ ਗੀ। ਚਾਹੇ ਤੁਸੀਂ ਪੈਦਲ ਆ ਜਾਓ, ਚਾਹੇ ਕਾਰਾਂ 'ਚ ਆ ਜਾਓ, ਚਾਹੇ ਗੱਡੀਆਂ 'ਚ ਆ ਜਾਓ, ਅਸੀਂ ਆਉਣ ਨਹੀਂ ਦੇਣਾ।
ਸ਼ੰਭੂ ਬੈਰੀਅਲ ਤੇ ਖੜੇ ਆ, ਜਿੱਥੇ ਕਿਸਾਨਾਂ ਦੇ ਲਈ ਚੱਲਦੇ ਫਿਰਦੇ ਹਸਪਤਾਲ ਖੋਲ੍ਹ ਦਿੱਤੇ ਗਏ ਨੇ, ਲੰਗਰਾਂ ਦਾ ਪ੍ਰਬੰਧ ਕਰ ਦਿੱਤਾ ਗਿਆ ਤੇ ਵੱਖ-ਵੱਖ ਤਰੀਕੇ ਨਾਲ ਇੱਥੇ ਇਲਾਕੇ ਦੇ ਨੌਜਵਾਨਾਂ ਵੱਲੋਂ ਤੇ ਕਿਸਾਨਾਂ ਵੱਲੋਂ ਤੇ ਹੋਰ ਸਮਾਜ ਭਲਾਈ ਸੰਸਥਾਵਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੱਪੜੇ ਧੋਣ ਵਾਸਤੇ ਜਿਹੜਾ ਕਿ ਮੇਨ ਕੰਮ ਕੱਪੜੇ ਧੋਣ ਦਾ, ਪਿੱਛੇ ਸ਼ੰਭੂ ਦੀ ਗੱਲ ਕਰਦੇ ਆ ਜਾਂ ਤਾਂ ਸਿੰਘੂ ਬਾਰਡਰ ਤੇ ਵੀ ਗੱਲ ਕਰਦੇ, ਉੱਥੇ ਹੀ ਕਿਸਾਨਾਂ ਵੱਲੋਂ ਕੱਪੜੇ ਧੋਣ ਦੀਆਂ ਮਸ਼ੀਨਾਂ ਲਾ ਦਿੱਤੀਆਂ ਸੀ ਤੇ ਕਿਸਾਨਾਂ ਨੂੰ ਇਹ ਵੀ ਜ਼ਰੂਰੀ ਸੀ ਕਿਉਂਕਿ ਕਿਸਾਨਾਂ ਦਾ ਅੰਦੋਲਨ ਕ- ਕਰੀਬ ਚੌਵੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਾ ਹੈ ਤੇ ਕੱਪੜੇ ਧੋਣ ਦੀਆਂ ਮਸ਼ੀਨਾਂ ਕਿਸਾਨਾਂ ਵੱਲੋਂ ਇੱਥੇ ਲਗਾ ਦਿੱਤੀਆਂ ਗਈਆਂ ਨੇ, ਕਿਸਾਨਾਂ ਦੇ ਕੱਪੜੇ ਧੋਤੇ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਮਸ਼ੀਨਾਂ ਪਹਿਲਾਂ ਵੀ ਜੇਕਰ ਗੱਲ ਕਰੀਏ ਸਿੰਘੂ ਬਾਰਡਰ ਤੇ ਵੀ ਲਾਈਆਂ ਗਈਆਂ ਸੀ, ਹੁਣ ਇੱਥੇ ਪੂਰੇ ਮੋਰਚੇ ਗੱਡਤੇ ਫਿਰ ਜੀ?
ਹਾਂਜੀ, ਇੱਥੇ ਪੱਕੇ ਮੋਰਚੇ ਲੱਗ ਚੁੱਕੇ ਆ ਜੀ, ਹੁਣ ਸਹੂਲਤ ਤਾਂ ਦੇਣੀ ਆ ਬਜ਼ੁਰਗਾਂ ਨੂੰ। ਹਾਂਜੀ, ਪਹਿਲੇ ਬਹੁਤ ਜ਼ਿਆਦਾ ਦਿੱਕਤ ਸੀ ਪਹਿਲੇ ਤਾਂ ਜੀ।
ਬੜੀ ਦਿੱਕਤ ਆਉਂਦੀ ਹੋਣੀ ਬੜੇ ਅੱਗੇ ਹੁਣ।
ਰਾਜੀ ਚਾਰ ਚਾਰ ਪੰਜ ਪੰਜ ਦਿਨ ਹੋ ਗਏ ਸੀ, ਬਜ਼ੁਰਗ ਗੰਦੇ ਕੱਪੜੇ ਪਾ ਕੇ ਫਿਰਦੇ ਸੀ, ਬਹੁਤ ਮਹਿਸੂਸ ਹੋਇਆ। ਫਿਰ ਅਸੀਂ ਕਿਹਾ ਵੀ ਇਹ ਕੰਮ ਬਹੁਤ ਜ਼ਰੂਰੀ ਹੈ ਬਜ਼ੁਰਗਾਂ ਵਾਸਤੇ।
ਇਹ ਨਵੀਆਂ ਹੀ ਚੱਕ ਲੈਂਦੀਆਂ ਫਿਰ ਇੱਥੇ ਹੁਣ?
ਬ ਪਹਿਲਾਂ ਇੱਕ ਦੋ ਪੁਰਾਣੀ ਪੀਸ ਸੀ, ਉਹ ਖਰਾਬ ਹੋ ਗਿਆ ਸੀ, ਫਿਰ ਇੱਥੇ ਲੋਡ ਜ਼ਿਆਦਾ ਹੋਣ ਕਰਕੇ ਨਵੀਆਂ ਨਹੀਂ ਕਾਢ ਕੱਢਣੀ।
ਕਿੰਨੇ ਦਿਨ ਤੋਂ ਹੁਣ ਕਿੰਨੇ ਦਿਨ ਤੋਂ ਜਿਹੜੀ ਸੇਵਾ ਕਰ ਰਹੇ ਹੋ?
ਪੰਜ ਛੇ ਦਿਨ ਹੋ ਗਏ ਹੋਣੇ ਜੀ ਇੱਥੋਂ ਘੱਟ ਤੋਂ ਘੱਟ। ਪਹਿਲਾਂ ਤਿੰਨ ਚਾਰ ਦਿਨ ਲਾਈਟ ਦੇ ਪਿੱਛੇ ਫਿਰੀਏ ਕਿ ਉਹਨਾਂ ਨੂੰ ਚੌਵੀ ਘੰਟੇ ਲਾਈਟ ਜ਼ਰੂਰੀ ਸੀ।
ਹੂੰ
ਇੱਥੇ ਉੱਪਰ ਵਾਲੀ ਲਾਈਟਾਂ ਇਹ ਦਿਨ ਦਿਨ 'ਚ ਜਗਦੀਆਂ, ਲਾਈਟ ਨਹੀਂ ਮਿਲ ਰਹੀ ਸੀ।
ਹਾਂ,
ਫਿਰ ਹੁਣ ਲਾਈਟ ਦਾ ਪ੍ਰਬੰਧ ਹੋ ਗਿਆ ਚੌਵੀ ਘੰਟੇ ਵਾਲੀ ਦਾ, ਫਿਰ ਇੱਥੇ ਨਾਲ ਦੀ ਨਾਲ ਮਸ਼ੀਨਾਂ ਲਾਤੀਆਂ ਸੀ ਲਾਈਟ।
ਅੱਛਾ ਜੀ। ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਜਕਾਰੀ ਨੂੰ, ਕਿਵੇਂ ਦੇਖਦੇ ਹੋ? ਅੱਜ ਨਾਰੀ ਦਿਵਸ ਵੀ ਸੀ, ਬੀਬੀਆਂ ਵੱਲੋਂ ਵੀ ਆ ਕੇ ਹਾਂ ਦਾ ਨਾਅਰਾ ਮਾਰਿਆ ਗਿਆ।
ਹਾਂਜੀ ਹਾਂਜੀ, ਬਹੁਤ ਤਕੜਾ ਇਕੱਠ ਸੀ ਅੱਜ, ਮਾਹੌਲ ਬਹੁਤ ਵਧੀਆ ਸੀ। ਹਾਂਜੀ
ਸਰਕਾਰ ਲੱਗਦਾ ਕਿ ਤੁਹਾਡੀ ਝੁਕੂਗੀ ਕਿ ਨਹੀਂ?
ਹਾਂਜੀ, ਸਰਕਾਰ ਨੂੰ ਤਾਂ ਝੁਕਣਾ ਹੀ ਝੁਕਣਾ, ਪਹਿਲੇ ਵੀ ਝੁਕੀ ਸੀ ਅਤੇ ਹੁਣ ਵੀ ਝੁਕੇਗੀ, ਇਸ 'ਚ ਤਾਂ ਕੋਈ ਉਹ ਨਹੀਂ ਹੈ।
ਸਰਕਾਰ ਨੂੰ ਝੁਕਾ ਕੇ ਹੀ ਕਿਸਾਨ ਵਾਪਸ ਪਰਤਣਗੇ। ਨੌਜਵਾਨਾਂ ਵੱਲ ਦੀ ਗੱਲ ਵਧਾਣੀ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਦੇਖਦੇ ਹੋ ਅੱਜ ਜਿਹੜਾ ਕਿ ਕੱਪੜੇ ਧੋਣ ਦੀਆਂ ਮਸ਼ੀਨਾਂ ਲਾ ਦਿੱਤੀਆਂ ਨੇ, ਸਫਾਈ ਮੁਹਿੰਮ ਜਿਹੜੀ ਸਫਾਈ ਮੁਹਿੰਮ ਵੀ ਚਲਾਈ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੀ ਲੋੜ ਸੀ ਜੀ, ਲੋੜ ਕਰਕੇ ਫਿਰ ਲੋੜ ਸੀਗੀ ਇਹਦੀ, ਲੋੜ ਕਰਕੇ ਫਿਰ ਇਹ ਇਹ ਲਾਉਣੀਆਂ ਪੈਣੀਆਂ ਸੀਗੀਆਂ, ਕਿਉਂਕਿ ਹੁਣ ਜਿੱਦਾਂ ਲੰਮਾ ਟਾਈਮ ਹੋ ਗਿਆ ਆ ਬੈਠਿਆਂ ਨੂੰ, ਫਿਰ ਕੱਪੜੇ ਧੋਣ ਦੀ ਦਿੱਕਤ ਬਹੁਤ ਬਜ਼ੁਰਗਾਂ ਨੂੰ ਆਉਂਦੀ ਸੀ, ਫਿਰ ਉਹਦੇ ਕਰਕੇ ਇਹ ਕੰਮ ਕਰਨ ਸ਼ੁਰੂ ਹੀ ਕਰਨਾ ਪੈਣਾ ਸੀਗਾ। ਨਾਲੇ ਪਿਛਲੇ ਅੰਦੋਲਨ ਤੋਂ ਸਿੱਖੇ ਆ, ਉੱਥੇ ਵੀ ਇਹ ਕੁਛ ਚੱਲਦਾ ਮਾਹੌਲ ਬਣ ਗਿਆ ਸੀ, ਤਾਂ ਇੱਥੇ ਵੀ ਹੁਣ ਮਾਹੌਲ ਪੂਰਾ ਉਵੇਂ ਬਣ ਗਿਆ ਜਿੱਦਾਂ ਜਿਵੇਂ ਸਿੰਘੂ ਤੇ ਸੀ।
ਹੁਣ ਪੱਕੇ ਮੋਰਚੇ ਕੱਢਤੇ, ਫਿਰ ਅੱਗੇ ਗਰਮੀ ਵੀ ਆ ਰਹੀ ਆ ਅੱਗੇ ਫਿਰ।
ਹਾਂਜੀ, ਹਜੇ ਤਾਂ ਫਿਲਹਾਲ ਪੱਕੇ, ਬਾਕੀ ਗੌਰਮੈਂਟ ਤੇ ਆ, ਦੇਖੋ ਅਗਲੀ ਰਣਨੀਤੀ ਕੀ ਬਣਦੀ ਆ। ਨਹੀਂ ਤਾਂ ਇੱਥੇ ਨਾ ਗੱਡ ਹੋਣਗੇ, ਅੱਗੇ ਜਾ ਕੇ ਗੱਡ ਹੋ ਜਾਣਗੇ, ਗੱਡਣੇ ਤਾਂ ਪੱਕੇ ਹੀ ਪੈਣੇ ਆ। ਇੱਥੇ ਅਜੇ ਵੈਸੇ ਟੈਂਪਰੇਰੀ ਆ, ਪੂਰੇ ਪੱਕੇ ਨਹੀਂ ਕੀਤੇ ਹਜੇ। ਪੱਕੇ ਤਾਂ ਫਿਰ ਜਿੱਦਾਂ ਉੱਥੇ ਵੀ ਪੱਕੇ ਘਰ ਪੈ ਗਏ ਸੀ, ਸ਼ੈੱਡਾਂ ਪੈ ਗਈਆਂ ਸੀ, ਫੇਰ ਪੱਕੇ ਕਹਿ ਸਕਦੇ ਆ ਤੁਸੀਂ।
ਲੱਗਦਾ ਨਹੀਂ ਕੋਈ ਥੋੜ੍ਹਾ ਜਿਹਾ ਫਰਕ ਪਿਆ ਅੰਦੋਲਨ ਦੇ ਵਿੱਚ, ਕਿਵੇਂ ਦਾ ਮਾਹੌਲ 'ਚ ਇਕੱਠ ਦੇ ਵਿੱਚ ਫਰਕ ਪਿਆ?
ਨਹੀਂ, ਮਾਹੌਲ ਵਧੀਆ, ਅੱਗੇ ਤੋਂ ਅੱਗੇ ਸੰਗਤ ਜੁੜੇ ਰਹੀ ਆ, ਘੱਟ ਨਹੀਂ ਹੋ ਰਿਹਾ, ਅੱਗੇ ਤੋਂ ਅੱਗੇ ਵਧੇ ਰਿਹਾ ਆ। ਜਿੱਦਾਂ ਅੱਗੇ ਟਰਾਲੀਆਂ ਦੀ ਲਾਈਨ ਸੀ, ਹੁਣ ਹੋਰ ਲੰਮੀ ਹੋ ਰਹੀ ਆ। ਦਿਨ ਦੀ ਦਿਨੋਂ ਦਿਨ ਮਾਹੌਲ ਵਧੀਆ ਵਧੂਗਾ ਹੀ, ਘਟੂਗਾ ਨਹੀਂ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੇ ਜਿਵੇਂ ਕਿ ਜਿਹੜੀ ਦਿੱਲੀ ਜਾ ਰਹੇ ਨੇ ਕੂਚ ਸੀ ਦਿੱਲੀ ਵੱਲ ਦੀ, ਕਈ ਜਿਵੇਂ ਕਿ ਕਾਰਾਂ ਬੱਸਾਂ ਦੇ ਵਿੱਚ ਜਾਓ ਆਪਣਾ, ਪਰ ਉੱਥੇ ਵੀ ਕਹਿੰਦੇ ਨੇ ਕਿ ਡੱਲੇਵਾਲਾ ਸਾਹਿਬ ਕਹਿ ਰਹੇ ਨੇ ਕਿ ਉੱਥੇ ਵੀ ਕਿਸਾਨਾਂ ਦੇ ਨਾਲ ਦੋਗਲੀ ਰਣਨੀਤੀ ਬਣਾਈ ਜਾ ਰਹੀ ਹੈ।
ਦੇਖੋ, ਇਹ ਤਾਂ ਫਿਰ ਸਰਕਾਰ ਦਾ ਜਿਹੜਾ ਚਿਹਰਾ ਆ ਉਹ ਸਾਹਮਣੇ ਆ ਰਿਹਾ ਆ। ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਣੀਆਂ, ਤੁਸੀਂ ਪੈਦਲ ਆ ਜਾਓ। ਹੁਣ ਜੇ ਕਿਸਾਨ ਉੱਥੇ ਪੈਦਲ ਜਾ ਰਹੇ ਆ ਤੇ ਉਹਨਾਂ ਨੇ ਦਫਾ ਚੁਤਾਲੀ ਲਾਤੀ, ਜਿਹੜੇ ਜਾ ਰਹੇ ਆ ਉਹਨਾਂ ਨੂੰ ਅਰੈਸਟ ਕਰ ਰਹੇ ਆ, ਧਮਾ ਧਮਕਾ ਕੇ ਵਾਪਸ ਮੋੜ ਰਹੇ ਆ।
ਹੂੰ ਹੂੰ
ਇਹ ਤਾਂ ਫਿਰ ਹੁਣ ਸਰਕਾਰ ਦੋਗਲਾਪਨ ਕਰ ਰਹੀ ਆ ਨਾ। ਅਸੀਂ ਤਾਂ ਜੇ ਅਸੀਂ ਤਾਂ ਜਿੱਦਾਂ ਪੈਦਲ ਜਾ ਕੇ ਉੱਥੇ ਸ਼ਾਂਤੀਪੂਰਵਕ ਬੈਠਾਂਗੇ, ਬੈਠਦੇ ਆ ਕਿਸਾਨ, ਉੱਦਾਂ ਹੀ ਅਸੀਂ ਟਰੈਕਟਰ ਟਰਾਲੀ ਲੈ ਕੇ ਉੱਥੇ ਬਹਿ ਜਾਵਾਂਗੇ। ਇਹ ਆ ਕਿ ਇਹਦੇ ਵਿੱਚ ਸਾਡਾ ਘਰ ਆ, ਰਹਿਣ ਬਸੇਰਾ ਸਾਡਾ ਇਹ ਆ, ਵਿੱਚ ਸਾਡੀਆਂ ਆ ਲੋੜਾਂ ਆ, ਲੋੜ ਵਾਲੀਆਂ ਚੀਜ਼ਾਂ ਆ, ਹੋਰ ਤਾਂ ਇਹ 'ਚ ਕੁਛ ਹੈ ਹੀ ਨਹੀਂ ਹੈਗਾ। ਅਤੇ ਉਹਨਾਂ ਨੇ ਤਾਂ ਹੁਣ ਸਾਫ਼ ਕਰਤਾ ਕਿ ਬਈ ਅਸੀਂ ਸਾਡੀ ਕਿਸਾਨ ਦੇ ਨਾਲ ਤਾਂ ਮਤਲਬ ਕਿ ਵੈਰ ਹੀ ਆ, ਮਿੱਤਰਤਾ ਨਹੀਂ ਗੀ। ਚਾਹੇ ਤੁਸੀਂ ਪੈਦਲ ਆ ਜਾਓ, ਚਾਹੇ ਕਾਰਾਂ 'ਚ ਆ ਜਾਓ, ਚਾਹੇ ਗੱਡੀਆਂ 'ਚ ਆ ਜਾਓ, ਅਸੀਂ ਆਉਣ ਨਹੀਂ ਦੇਣਾ। ਇਹ ਤਾਂ ਉਹਨੇ ਸਾਫ਼ ਮਤਲਬ ਕਿ ਕਰੇ ਦਿੱਤਾ ਹੈ ਅੱਜ। ਜਿੱਦਾਂ ਕੱਲ੍ਹ ਤੋਂ ਉੱਥੇ ਦਫਾ ਚੁਤਾਲੀ ਲਾਤੀ ਅਤੇ ਅਰੈਸਟ ਕਰਨ ਲੱਗ ਪਏ ਕਿਸਾਨ।
ਸਰਕਾਰ ਦੀ ਜਿਹੜੀ ਕਿ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿੱਥੇ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉੱਥੇ ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਸਰਕਾਰ ਦੀ ਕਹਿਣੀ ਔਰ ਕਥਨੀ ਦੇ ਵਿੱਚ ਬੜਾ ਫਰਕ ਹੈ, ਕਿਉਂਕਿ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਜੋ ਕਿਸਾਨ ਨੇ ਉਹ ਆਪਣੇ ਰੇਲ ਗੱਡੀ ਰਾਹੀਂ ਜਾਂ ਹੋਰ ਵਾਹਨਾਂ ਰਾਹੀਂ ਦਿੱਲੀ ਆ ਸਕਦੇ ਨੇ, ਪਰ ਉਹ ਆਪਣੇ ਟਰਾਲੀਆਂ ਟਰੈਕਟਰ ਟਰਾਲੀਆਂ ਨਾਲ ਲੈ ਕੇ ਜਾਣ। ਪਰ ਕਿਸਾਨਾਂ ਨੇ ਕਿਹਾ ਕਿ ਉੱਥੇ ਵੀ ਦਫਾ ਚੁਤਾਲੀ ਲਵਾ ਦਿੱਤੀ ਗਈ ਹੈ, ਤਾਂ ਜੇਕਰ ਕਿਸਾਨ ਉੱਥੇ ਜਾਂਦੇ ਤਾਂ ਉਹਨਾਂ 'ਤੇ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਨੂੰ ਫੜਿਆ ਜਾ ਰਿਹਾ। ਇਹ ਵੀ ਕਿਸਾਨਾਂ ਦਾ ਕਿ ਵੱਡਾ ਇੱਕ ਸਰਕਾਰ ਤੇ ਦੋਸ਼ ਲਾਇਆ ਜਾ ਰਿਹਾ। ਉੱਥੇ ਗੱਲਬਾਤ ਵੀ ਕਰਾਂਗੇ ਹੋਰ ਕਿਸਾਨਾਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਜਿਹੜੇ ਕਿ ਕੱਪੜੇ ਧੋਣ ਦੀਆਂ ਜਿਹੜੀਆਂ ਮਸ਼ੀਨਾਂ ਇੱਥੇ ਲਾ ਦਿੱਤੀਆਂ ਨੇ, ਲਾਈਟ ਦਾ ਪ੍ਰਬੰਧ ਕਰ ਦਿੱਤਾ ਗਿਆ, ਲਗਾਤਾਰ ਸਫਾਈ ਮੁਹਿੰਮ ਜਿਹੜੀ ਕਿ ਇੱਥੇ ਸ਼ੁਰੂ ਕਰ ਦਿੱਤੀ। ਕੱਪੜੇ ਤੋਂ ਕੱਪੜੇ ਦੇਖ ਸਕਦੇ ਹੋ ਕਿ ਕੱਪੜੇ ਇੱਕ ਪਾਸੇ ਧੋ ਕੇ ਦੂਜੇ ਪਾਸੇ ਸੁਕਾ ਕੇ ਨਾਲ ਦੀ ਨਾਲ ਕੱਪੜੇ ਬਾਹਰ ਕੱਢੇ ਜਾ ਰਹੇ ਨੇ, ਧੋਤੇ ਜਾ ਰਹੇ ਨੇ, ਤੇ ਨੌਜਵਾਨ ਵੀ ਡਟੇ ਹੋਏ ਨੇ। ਸਫਾਈ ਮੁਹਿੰਮ ਜਿਹੜੀ ਉਹਨਾਂ ਨੇ ਵੱਲੋਂ ਕਿਹਾ ਗਿਆ ਇਸ ਚੀਜ਼ ਦੀ ਜ਼ਰੂਰਤ ਸੀ, ਚੌਵੀ ਘੰਟੇ ਬਿਜਲੀ ਦਾ ਪ੍ਰਬੰਧ ਕਰ ਲਿਆ ਗਿਆ। ਕਿਸਾਨ ਕਹਿੰਦੇ ਕਿ ਉਹ ਹਰ ਟਾਈਮ ਇਸੇ ਡਟੇ ਰਹਿਣਗੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਗੇ। ਸ਼ੰਭੂ ਬੈਰੀਅਲ ਦੇ ਕੈਮਰਾਮੈਨ ਦਵਿੰਦਰ ਖੜੋਈ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।